ਸ਼੍ਰੀ ਰਾਮ ਜੀ ਦੇ ਆਯੋਧਿਆ ਵਿੱਚ ਬਿਰਾਜਮਾਨ ਹੋਣ ਤੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਗਿੱਦੜਬਾਹਾ ਵਿੱਚ ਘਰ ਘਰ ਜਾ ਕੇ ਦੀਵੇ ਤੇ ਲੱਡੂ ਵੰਡ ਕੇ ਲੋਕਾਂ ਨੂੰ ਵਧਾਈ ਦਿੱਤੀ। ਇਸ ਮੌਕੇ ਰਾਜਾ ਵੜਿੰਗ ਨੇ ਕਿਹਾ ਕਿ ਸ਼੍ਰੀ ਰਾਮ ਜੀ ਦੇ ਆਯੋਧਿਆ ਬਿਰਾਜਮਾਨ ਹੋਣ ਤੇ ਲੋਕਾਂ ਨੂੰ ਵਧਾਈ ਦਿੱਤੀ ਹੈ ਤੇ ਰਾਮ ਜੀ ਦਾ ਆਸ਼ੀਰਵਾਦ ਲੋਕਾਂ ਉੱਪਰ ਬਣਿਆ ਰਹੇ, ਇਸ ਦੀ ਦੁਆ ਕੀਤੀ ਹੈ। ਦੱਸ ਦਈਏ, ਬਾਈ ਜਨਵਰੀ ਨੂੰ ਰਾਮ ਮੰਦਿਰ ਨੂੰ ਲੈ ਕੇ ਵੱਡੇ ਤੌਰ ਤੇ ਕੇਂਦਰ ਸਰਕਾਰ ਵੱਲੋਂ ਕਦਮ ਚੁੱਕੇ ਜਾ ਰਹੇ ਨੇ। ਇਸੇ ਕੜੀ ਵਿੱਚ ਕਾਂਗਰਸ ਵੀ ਅੱਗੇ ਆਪਣਾ ਯੋਗਦਾਨ ਪਾ ਰਹੀ ਹੈ।
ਯਾਰ ਵੇਖਿਆ ਕਾਰਡ ਕਰਾ
ਕਰਾ ਦੇ, ਕਰਾ ਦੇ ਬਾਬਾ, ਗੱਡੀ ਕੱਢਾ ਦੋ।
ਤੁਸੀਂ ਨਵੇਂ ਆਏ ਵੀਰੇ ਇਹਦੇ ਨਾਲ? ਮੈਨੂੰ ਵੀਹ ਸਾਲ ਹੋ ਗਏ ਇਹਨੂੰ ਤੁਰੇ ਫਿਰਦੇ।
ਕਿੱਥੋਂ? ਚੰਡੀਗੜ੍ਹੋਂ ਆਉਂਦੇ ਹੋ? ਠੀਕ ਹੈ ਫਿਰ ਤੁਸੀਂ ਅਹ, ਕਿੰਨੇ ਦਿਨਾਂ ਚ ਆ ਜਾਊਗਾ ਫਿਰ ਤਾਂ?
ਉਹ ਲਿਆਓ ਬਈ। ਉਹ ਆਪਣੇ ਦੋ ਤਿੰਨ ਜਣੇ ਲੱਗ ਜਾਓ ਨਾ।
ਦੇਖ ਆ ਸੇ ਆ ਆ ਗਿਆ। ਓਏ
ਬਾਈ ਬੇਟੀ ਸਾਹਿਬ, ਆਪਾਂ ਨਾ ਸਾਰੇ ਦੀਵੇ ਚੱਕ ਲਓ।
ਹੋ ਠੀਕ ਹੋ?
ਆ ਫਿਰਦਾ ਜੀ।
ਕੀ ਹਾਲ ਹੈ?
ਮਿੰਟਾਂ ਤੁਸੀਂ
ਆ ਜਾਓ ਬੱਬਰ ਸਾਹਿਬ, ਖੜਿਆ ਕਰ।
ਵੱਡਾ ਜਗ੍ਹਾ ਨਹੀਂ।
ਫੇਰ ਕੀ ਹਾਲ ਹੈ ਪਰਿਵਾਰ?
ਬਾਈ, ਕੀ ਕਹਿਣਾ ਚਾਹੋਗੇ ਅੱਜ ਜਿਹੜੀ ਇਹ?
ਸੋ ਮੈਂ ਸਮਝਦਾ ਕਿ ਅ, ਬਹੁਤ ਪਵਿੱਤਰ ਦਿਹਾੜਾ ਹੈ ਸਾਡੇ ਵਾਸਤੇ ਔਰ ਸ਼੍ਰੀ ਰਾਮ ਜੀ ਜਿਹੜੇ ਭਗਵਾਨ ਹੈ, ਉਹ ਸਾਡੇ ਸਾਰਿਆਂ ਦੇ ਗੁਰੂ ਨੇ। ਉਹਨਾਂ ਦੀ ਯਾਦ ਦੇ ਵਿੱਚ, ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਅੱਜ ਸਮੂਹ ਗਿੱਦੜਬਾਹਾ ਨਿਵਾਸੀਆਂ ਨੂੰ ਮੈਂ ਵਧਾਈ ਦਿੱਤੀ ਹੈ ਔਰ ਅਸੀਂ ਕਾਮਨਾ ਕਰਦੇ ਹਾਂ ਕਿ ਰਾਮ ਭਗਵਾਨ ਜੀ ਸਾਡੇ ਨਗਰ ਤੇ, ਸਾਡੇ ਇਸ ਦੇਸ਼ ਤੇ, ਇਸ ਧਰਤੀ ਮਾਂ ਤੇ ਉਹਨਾਂ ਦਾ ਆਸ਼ੀਰਵਾਦ ਬਣਿਆ ਰਵੇ ਔਰ ਅਸੀਂ ਸਾਰੇ ਰਾਮ ਭਗਤ, ਰਾਮ ਲੱਲਾ, ਅਸੀਂ ਸਾਰੇ ਰਾਮ ਜੀ ਦੀ ਮਹਿਮਾ ਦੇ ਵਿੱਚ ਉਹਨਾਂ ਦੇ ਗੁਣਗਾਨ ਕਰਦੇ ਰਹੀਏ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਰਹੀਏ। ਅੱਜ ਘਰ ਘਰ ਜਾ ਕੇ ਪ੍ਰਸ਼ਾਦ ਦੇ ਰੂਪ ਦੇ ਵਿੱਚ ਪੰਜ ਦੀਵੇ, ਸਰੋਂ ਦਾ ਤੇਲ, ਬੱਤੀਆਂ, ਲੱਡੂ ਤੇ ਇੱਕ ਵਧਾਈ ਦਾ ਕਾਰਡ ਜਿਹੜਾ ਅੱਜ ਅਸੀਂ ਸਮੂਹ ਨਗਰ ਕੌਂਸਲ ਦੇ ਜਿਹੜੇ ਸਾਡੇ ਸਾਥੀਗਣ ਨੇ, ਪ੍ਰਧਾਨ ਜੀ ਨੇ, ਵਾਈਸ ਪ੍ਰਧਾਨ ਜੀ ਨੇ, ਮੈਂਬਰ ਸਾਹਿਬਾਨ ਨੇ ਤੇ ਸਾਰੇ ਹੀ ਕਾਂਗਰਸੀ ਅ, ਜਿਹੜੇ ਭਰਾ ਨੇ, ਅੱਜ ਅਸੀਂ ਘਰ ਘਰ ਜਾ ਕੇ ਡੋਰ ਟੂ ਡੋਰ ਉਹ ਪ੍ਰਸ਼ਾਦ ਦੇ ਕੇ ਆਏ। ਜੀ ਦਾ ਅਸੀਂ ਅੱਜ ਦਿਨ ਦਿਹਾੜਾ ਮਨਾਇਆ ਹੈ। ਅੱਜ ਲੋਕਾਂ ਨੂੰ ਘਰ ਘਰ ਜਾ ਕੇ ਉਹਨਾਂ ਨੂੰ ਵਧਾਈ ਦਿੱਤੀ ਹੈ। ਸੋ ਮੇਰਾ ਖਿਆਲ ਅੱਜ ਸਿਆਸੀ ਜਿਹੜੀਆਂ ਗੱਲਾਂ ਉਹ ਫੇਰ ਕਰ ਲਾਂਗੇ ਬੇਟਾ।